ਸਰਦੀਆਂ ਹੋ ਗਈਆਂ ਜੀ ਸ਼ੁਰੂ ਤੇ ਹੁਣ ਸੰਡੇ ਵਾਲੇ ਦਿਨ ਪਰੌਂਠੇ ਬਣਦੇ ਰਹਿਣੇ ਤਰ੍ਹਾਂ ਤਰ੍ਹਾਂ ਦੇ। ਅੱਜ ਆਪਾਂ ਬਣਾਉਂਦੇ ਮੂਲੀ ਵਾਲੇ ਪਰੌਂਠੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਵੈਸੇ ਤਾਂ ਸਭ ਨੂੰ ਮੂਲੀ ਵਾਲੇ ਪਰੌਂਠੇ, ਸਾਰੇ ਤਰ੍ਹਾਂ ਦੇ ਪਰੌਂਠੇ ਜਿਹੜੇ ਬਣਾਉਣੇ ਆਉਂਦੇ ਹੀ ਹੁੰਦੇ ਆ, ਬਾਕੀ ਤਰੀਕਾ ਸਭ ਦਾ ਆਪਣਾ ਆਪਣਾ ਹੁੰਦਾ ਹੈ ਤੇ ਮੈਂ ਤੁਹਾਡੇ ਨਾਲ ਅੱਜ ਆਪਣਾ ਤਰੀਕਾ ਸ਼ੇਅਰ ਕਰਨ ਲੱਗੀ ਹਾਂ ਕਿ ਅਸੀਂ ਕਿੱਦਾਂ ਬਣਾਉਂਦੇ ਹਾਂ। ਸ਼ੁਰੂ ਕਰਦੇ ਹਾਂ ਜੀ ਵੀਡੀਓ। ਇੱਥੇ ਮੈਂ ਮੂਲੀਆਂ ਨੂੰ ਧੋ ਕੇ ਚੰਗੀ ਤਰ੍ਹਾਂ ਛਿਲਕਾ ਉਤਾਰ ਕੇ ਕੱਦੂਕਸ ਕਰ ਲਿੱਤਾ ਸੀਗਾ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਹਰੀਆਂ ਮਿਰਚਾਂ, ਅਦਰਕ ਤੇ ਧਨੀਆ। ਮੂਲੀਆਂ ਨੂੰ ਜਿਹੜੇ ਚੰਗੀ ਤਰ੍ਹਾਂ ਨਾਲ ਨਿਚੋੜ ਦਿੱਤਾ ਸੀਗਾ ਮੈਂ। ਇਹ ਆਪਾਂ ਪੌਣੇ ਦੇ ਵਿੱਚ ਪਾ ਕੇ ਨਾ ਮੂਲੀਆਂ ਦਾ ਪਾਣੀ ਜਿਹੜਾ ਚੰਗੀ ਤਰ੍ਹਾਂ ਨਿਚੋੜ ਦੇਵਾਂਗੇ, ਐਨ ਚੰਗੀ ਤਰ੍ਹਾਂ ਸੁਕਾ ਲਵਾਂਗੇ ਮੂਲੀਆਂ ਨੂੰ। ਤੇ ਫਿਰ ਇੱਕ ਆਪਾਂ ਕਰਾਂਗੇ ਤੜਕਾ ਤਿਆਰ। ਤੜਕੇ ਦੇ ਵਿੱਚ ਮੈਂ ਤੇਲ ਪਾਇਆ ਸੀਗਾ, ਤੇਲ ਦੇ ਵਿੱਚ ਜੀਰਾ ਤੇ ਹਰੀ ਮਿਰਚ, ਅਦਰਕ ਹੈ ਜਿਹੜਾ ਤੁਸੀਂ ਕੱਟ ਕੇ ਪਾਣਾ, ਗ੍ਰਾਈਂਡ ਕਰਕੇ ਪਾਣਾ, ਕਿਸੇ ਤਰ੍ਹਾਂ ਪਾ ਸਕਦੇ ਹੋ। ਮੈਂ ਇੱਥੇ ਅਦਰਕ ਦਾ ਇੱਕ ਟੁਕੜਾ ਜਿਹੜਾ ਉਹ ਕੱਦੂਕਸ ਕਰਕੇ ਪਾਵਾਂਗੀ ਜੀ ਤੇ ਇਹਨੂੰ ਇਹਦੇ ਵਿੱਚ ਕੱਦੂਕਸ ਕਰ ਲਵਾਂਗੀ ਤੜਕੇ ਦੇ ਵਿੱਚ ਹੀ। ਤੇ ਬਾਕੀ ਆਪਾਂ ਇਹਨੂੰ ਫਿਰ ਹੁਣ ਥੋੜ੍ਹਾ ਜਿਹਾ ਭੁੰਨਾਂਗੇ। ਜਿਹੜਾ ਜੀਰਾ ਹੈ ਆਪਣਾ, ਮਿਰਚ ਹੈ ਤੇ ਅਦਰਕ ਹੈ, ਥੋੜ੍ਹਾ ਜਿਹਾ ਭੁੰਨ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਫਿਰ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਮੂਲੀਆਂ ਦਾ ਪਾਣੀ ਨਿਚੋੜ ਕੇ ਰੱਖਿਆ ਸੀਗਾ, ਉਹ ਮੂਲੀਆਂ ਜਿਹੜੀਆਂ ਵਿੱਚ ਪਾ ਦੇਵਾਂਗੇ ਮਸਾਲੇ ਦੇ। ਫਿਰ ਚੰਗੀ ਤਰ੍ਹਾਂ ਆਪਾਂ ਸਾਰੀਆਂ ਮੂਲੀਆਂ ਨੂੰ ਪਾ ਕੇ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ ਨਾਲ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਬੇਸਿਕ ਜਿਹੇ ਮਸਾਲੇ। ਬਸ ਇਹ ਤੜਕੇ ਜਿੱਦਾਂ ਤੜਕਾ ਲਾ ਕੇ ਮੈਂ ਤੁਹਾਨੂੰ ਦੱਸ ਰਹੀ ਨਾ, ਇਸ ਤਰ੍ਹਾਂ ਮੂਲੀਆਂ ਦੇ ਪਰੌਂਠੇ ਬਣਾਇਓ, ਬਹੁਤ ਹੀ ਟੇਸਟੀ ਲੱਗਦੇ ਆ। ਹੋ ਸਕਦਾ ਹੈ ਕਿ ਤੁਹਾਨੂੰ ਪਤਾ ਵੀ ਹੋਵੇ ਕਿ ਇੱਦਾਂ ਤੜਕਾ ਲਾ ਕੇ ਵੀ ਬਣਦੇ, ਪਰ ਜਿੱਦਾਂ ਅਸੀਂ ਬਣਾਉਂਦੇ ਮੈਂ ਉਹ ਤਰੀਕਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਅੱਜ। ਤੇ ਇਹਦਾ ਤੜਕਾ ਲਗਾ ਕੇ ਨਾ ਬਹੁਤ ਟੇਸਟੀ ਲੱਗਦੀ ਹੈ ਮੂਲੀਆਂ ਦੇ ਪਰੌਂਠੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਲੂਣ, ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਲੂਣ ਮਿਰਚ ਮਸਾਲਾ ਜਿਹੜਾ ਆਪਣੇ ਬੇਸਿਕ ਮਸਾਲੇ ਬਸ ਉਹ ਪਾਵਾਂਗੇ। ਹਲਦੀ ਪਾ ਦਿੱਤੀ ਸੀ ਮੈਂ, ਤੇ ਤੁਸੀਂ ਹਲਦੀ ਨਹੀਂ ਪਾਉਣੀ, ਸਕਿਪ ਵੀ ਕਰ ਸਕਦੇ ਆ, ਕਈਆਂ ਨੂੰ ਨਹੀਂ ਪਸੰਦ ਹੁੰਦੀ ਹਲਦੀ ਵਾਲੇ ਜਿੱਦਾਂ। ਤੇ ਥੋੜ੍ਹਾ ਜਿਹਾ ਪਾਵਾਂਗੇ ਗਰਮ ਮਸਾਲਾ। ਹਰੀ ਮਿਰਚ ਆਪਾਂ ਪਹਿਲਾਂ ਪਾਈ ਸੀਗੀ, ਦੋ ਹਰੀਆਂ ਮਿਰਚਾਂ ਪਾਈਆਂ ਸੀਗੀਆਂ ਮੈਂ, ਉਹ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਤੇ ਮੈਂ ਥੋੜ੍ਹੀ ਜਿਹੀ ਬਾਅਦ ਵਿੱਚ ਲਾਲ ਮਿਰਚ ਪਾਈ ਸੀ। ਬਸ ਹੋਰ ਆਪਾਂ ਕੁਛ ਨਹੀਂ ਪਾਉਣਾ ਇਹਦੇ ਵਿੱਚ, ਬੇਸਿਕ ਜਿਹੇ ਮਸਾਲੇ ਇਹੀ ਆਪਣੇ ਜਿਹੜੇ ਆਪਾਂ ਰੋਜ਼ ਸਬਜ਼ੀ 'ਚ ਜਿਹੜੇ ਆਪਾਂ ਯੂਜ਼ ਕਰਦੇ ਹਾਂ, ਸਾਰੇ ਮਸਾਲੇ ਪਾ ਕੇ, ਲੂਣ ਮਿਰਚ ਪਾ ਕੇ ਚੰਗੀ ਤਰ੍ਹਾਂ ਨਾਲ ਆਪਾਂ ਇਹਨੂੰ ਕਰ ਲਵਾਂਗੇ ਮਿਕਸ। ਤੇ ਇਹਨਾਂ ਨੂੰ ਆਪਾਂ 5 ਕੁ ਮਿੰਟ ਪਕਾਵਾਂਗੇ ਮੂਲੀਆਂ ਨੂੰ, ਬਸ ਉਹ ਤੋਂ ਵੱਧ ਨਹੀਂ। 5 ਮਿੰਟ ਪਕਾਉਣ ਤੋਂ ਬਾਅਦ ਕੜਛੀ ਨਾਲ ਆਪਾਂ ਹਿਲਾਉਂਦੇ ਰਹਾਂਗੇ ਇਹਨੂੰ। ਤੇ ਫਿਰ ਪਾਵਾਂਗੇ ਬਾਅਦ ਵਿੱਚ ਹਰਾ ਧਨੀਆ। ਹਰਾ ਧਨੀਆ ਤਾਂ ਬਹੁਤ ਜ਼ਰੂਰੀ ਹੈ, ਇਹਦੇ ਨਾਲ ਤਾਂ ਜਿਹੜਾ ਸਵਾਦ ਹੈ ਉਹ ਦੁੱਗਣਾ ਹੋ ਜਾਂਦਾ ਹਰ ਇੱਕ ਚੀਜ਼ ਦਾ। ਚਲੋ ਜੀ, ਆਪਣੀ ਸਟਫਿੰਗ ਹੈ ਜਿਹੜੀ ਇਹ ਮੂਲੀਆਂ ਦੀ ਤਿਆਰ ਹੈ। ਹੁਣ ਸ਼ੁਰੂ ਕਰਦੇ ਹਾਂ ਆਪਾਂ ਮੂਲੀ ਵਾਲੇ ਪਰੌਂਠੇ ਬਣਾਉਣੇ। ਅਸੀਂ ਦੋ ਰੋਟੀਆਂ ਪਤਲੀਆਂ ਪਤਲੀਆਂ ਵੇਲ ਕੇ ਉਹਦੇ ਵਿੱਚ ਬਣਾਉਂਦੇ ਹੁੰਦੇ ਆ, ਹੋ ਸਕਦਾ ਤੁਸੀਂ ਇੱਕ 'ਚ ਬਣਾਉਂਦੇ ਹੋਵੋ, ਜਿੱਦਾਂ ਤੁਹਾਨੂੰ ਠੀਕ ਲੱਗੇ ਉੱਦਾਂ ਤੁਸੀਂ ਬਣਾ ਸਕਦੇ ਹੋ। ਅਸੀਂ ਇੱਦਾਂ ਦੋ ਰੋਟੀਆਂ 'ਚ ਬਣਾਉਂਦੇ, ਇਹਨੂੰ ਕਹਿੰਦੇ ਅਸੀਂ ਦੁੱਪੜ। ਤੇ ਰੋਟੀਆਂ ਮੈਂ ਹਲਕੇ ਹਲਕੇ ਛੋਟੇ ਛੋਟੇ ਜਿਹੇ ਪੇੜੇ ਲੈ ਕੇ ਨਾ ਦੋ ਰੋਟੀਆਂ ਵੇਲ ਲਿੱਤੀਆਂ ਸੀਗੀਆਂ। ਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਮੂਲੀਆਂ ਦੀ ਇਹ ਸਟਫਿੰਗ ਚੰਗੀ ਤਰ੍ਹਾਂ ਭਰ ਭਰ ਕੇ ਐਨ।
ਚੰਗੀ ਤਰ੍ਹਾਂ ਨਾਲ ਫੈਲਾ ਲਵਾਂਗੇ ਆਪਾਂ ਇਹਨਾਂ ਨੂੰ ਰੋਟੀ ਦੇ ਵਿੱਚ ਐਨ ਬਿਲਕੁਲ। ਤੇ ਉੱਪਰੋਂ ਜਿਹੜੀ ਆਪਾਂ ਦੂਸਰੀ ਰੋਟੀ ਵੇਲ ਕੇ ਰੱਖੀ ਹੈ, ਉਹਨੂੰ ਚੰਗੀ ਤਰ੍ਹਾਂ ਨਾਲ ਉੱਪਰ ਇਹਦੇ ਸਾਈਡਾਂ ਤੋਂ ਐਨ ਦਬਾ ਕੇ ਬੰਦ ਕਰ ਦੇਵਾਂਗੇ, ਤਾਂ ਜੋ ਜਿਹੜੇ ਬਾਹਰ ਨਾ ਨਿਕਲੇ ਮੂਲੀਆਂ। ਫਿਰ ਬਸ ਜੀ ਆਪਾਂ ਇਹਨੂੰ ਵੇਲ ਲਵਾਂਗੇ ਬਹੁਤ ਹੀ ਹਲਕੇ ਹਲਕੇ ਜੇ, ਜ਼ਿਆਦਾ ਦਬਾ ਕੇ ਨਹੀਂ ਵੇਲਣਾ ਆਪਾਂ ਨੇ, ਕਿਉਂਕਿ ਇਹ ਮੂਲੀਆਂ ਜਿਹੜੀਆਂ ਪਾਣੀ ਛੱਡਦੀਆਂ ਰਹਿੰਦੀਆਂ। ਤੁਸੀਂ ਪਾਣੀ ਨਿਚੋੜ ਵੀ ਦੋਗੇ ਨਾ, ਉਹ ਤੋਂ ਬਾਅਦ ਵੀ ਹਲਕਾ ਫੁਲਕਾ ਜਿਹਾ ਰਹਿ ਹੀ ਜਾਂਦਾ। ਤੇ ਦੇਖੋ ਜੀ ਤੁਸੀਂ, ਜਿਹੜਾ ਆਪਣਾ ਪਰਾਂਠਾ ਹੈ ਬਿਲਕੁਲ ਵਧੀਆ ਬਣ ਗਿਆ। ਹੁਣ ਆਪਾਂ ਪਾ ਦੇਵਾਂਗੇ ਇਹਨੂੰ ਤਵੇ ਤੇ। ਸਾਈਡ ਬਦਲ ਦਿੱਤੀ ਜੀ। ਸਾਈਡ ਬਦਲ ਕੇ ਤੁਸੀਂ ਘਿਓ, ਬਟਰ ਔਰ ਰਿਫਾਈਨਡ, ਸਰ੍ਹੋਂ ਦਾ ਤੇਲ ਜੋ ਵੀ ਲਗਾਉਣਾ ਲਗਾ ਸਕਦੇ ਹੋ। ਮੈਂ ਤੇ ਰਿਫਾਈਨਡ ਲਗਾ ਰਹੀ ਹਾਂ। ਇੱਕ ਸਾਈਡ ਤੋਂ ਸੇਕ ਦਿੱਤਾ ਸੀਗਾ ਤੇ ਹੁਣ ਦੂਜੀ ਸਾਈਡ ਇਹਦੀ ਬਦਲ ਦਿੱਤੀ ਹੈ। ਫਿਰ ਇੱਧਰ ਵੀ ਆਪਾਂ ਲਗਾ ਦਾਂਗੇ ਰਿਫਾਈਨਡ। ਤੇ ਚਲੋ ਜੀ, ਆਪਾਂ ਹੁਣ ਇਹਨੂੰ ਸੇਕ ਲਵਾਂਗੇ ਚੰਗੀ ਤਰ੍ਹਾਂ ਨਾਲ, ਦੋਨੋਂ ਪਾਸੇ ਅਦਲਾ ਬਦਲੀ ਕਰਕੇ। ਜਿੱਥੇ ਤੁਹਾਨੂੰ ਲੱਗਦਾ ਕਿ ਕੱਚਾ ਹੈ ਥੋੜ੍ਹਾ ਜਿਹਾ, ਉੱਥੋਂ ਤੁਸੀਂ ਦੁਬਾਰੇ ਉਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਕਰਕੇ ਪਰੌਂਠੇ ਨੂੰ ਜਿਹੜਾ ਸੇਕ ਸਕਦੇ ਹੋ। ਦੇਖੋ ਜੀ ਤੁਸੀਂ, ਬਹੁਤ ਵਧੀਆ ਆਪਣਾ ਇੱਕ ਪਰੌਂਠਾ ਬਣ ਕੇ ਹੋ ਗਿਆ ਤਿਆਰ। ਤੇ ਐਦਾਂ ਹੀ ਆਪਾਂ ਦੂਸਰਾ ਪਰੌਂਠਾ ਜਿਹੜਾ ਉਹ ਤਿਆਰ ਕਰ ਲਵਾਂਗੇ। ਸਟਫਿੰਗ ਮੈਂ ਉਸੇ ਤਰ੍ਹਾਂ ਦੋ ਰੋਟੀਆਂ ਵੇਲ ਕੇ ਉਹਨਾਂ ਵਿੱਚ ਭਰ ਲਈ ਸੀਗੀ, ਤੇ ਫਿਰ ਵੇਲਣੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹਲਕੇ ਜਿਹੇ ਹੱਥਾਂ ਨਾਲ ਵੇਲ ਲਵਾਂਗੇ, ਸਾਈਡਾਂ ਤੋਂ ਚੰਗੀ ਤਰ੍ਹਾਂ ਬੰਦ ਕਰਕੇ ਇਹਨੂੰ। ਤੇ ਲਓ ਜੀ, ਆਪਣਾ ਦੂਜਾ ਪਰੌਂਠਾ ਵੀ ਪਾ ਦਿੱਤਾ ਤਵੇ ਤੇ। ਇਹਨੂੰ ਵੀ ਆਪਾਂ ਇੱਕ ਪਾਸੇ ਤੋਂ ਸਿੱਕਣ ਤੋਂ ਬਾਅਦ ਇਹਦੀ ਸਾਈਡ ਜਿਹੜੀ ਕਰ ਦੇਵਾਂਗੇ ਬਦਲੀ, ਫਿਰ ਲਗਾ ਦਾਂਗੇ ਉੱਪਰ ਰਿਫਾਈਨਡ। ਰਿਫਾਈਨਡ ਲਗਾ ਕੇ ਫਿਰ ਦੂਸਰੀ ਸਾਈਡ ਬਦਲ ਦੇਵਾਂਗੇ ਚੰਗੀ ਤਰ੍ਹਾਂ ਨਾਲ। ਇਹ ਲਓ ਜੀ, ਤੇ ਆਪਾਂ ਦੂਜੀ ਸਾਈਡ ਵੀ ਲਗਾ ਦੇਵਾਂਗੇ ਰਿਫਾਈਨਡ। ਤੇ ਇਹਦੀ ਸਾਈਡ ਬਦਲ ਬਦਲ ਕੇ ਆਪਾਂ ਇਹਨੂੰ ਸੇਕੀ ਜਾਵਾਂਗੇ। ਬਹੁਤ ਹੀ ਟੇਸਟੀ ਬਣਦੇ ਨੇ ਪਰੌਂਠੇ, ਜ਼ਰੂਰ ਸਾਰੇ ਜਣੇ ਬਣਾ ਕੇ ਜ਼ਰੂਰ ਦੇਖਿਓ, ਆਪਣੇ ਬੱਚਿਆਂ ਨੂੰ ਖਵਾਇਓ ਤੇ ਮੇਰੇ ਨਾਲ ਆਪਣੇ ਜਿਹੜੇ ਰਿਵਿਊ ਆ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਬਾਕੀ ਬਣਾ ਕੇ ਜ਼ਰੂਰ ਦੇਖਿਓ, ਦਹੀਂ ਦੇ ਨਾਲ ਜਾਂ ਬਟਰ ਦੇ ਨਾਲ, ਜਿਹਦੇ ਨਾਲ ਤੁਸੀਂ ਖਾਣਾ ਪਸੰਦ ਕਰਦੇ ਹੋ, ਬਣਾ ਕੇ ਉਹਦੇ ਨਾਲ ਸਰਵ ਕਰੋ, ਬਹੁਤ ਵਧੀਆ ਲੱਗਦੇ ਆ। ਤੇ ਲਓ ਜੀ, ਆਪਣਾ ਦੂਸਰਾ ਪਰੌਂਠਾ ਵੀ ਜਿਹੜਾ ਬਣ ਕੇ ਤਿਆਰ ਹੈ ਜੀ। ਆਪਾਂ ਵੀ ਹੁਣ ਸਰਵ ਕਰ ਦਿੰਦੇ ਹਾਂ। ਚਲੋ ਜਲਦੀ ਜਲਦੀ। ਇੱਥੇ ਮੈਂ ਦਹੀਂ ਦਿੱਤਾ ਸੀਗਾ ਨਾਲ ਤੇ ਤਿਆਰ ਹੈ ਆਪਣੇ ਪਰੌਂਠੇ। ਦੱਸਿਓ ਸਾਰੇ ਕਿੱਦਾਂ ਦੀ ਲੱਗੀ ਵੀਡੀਓ, ਤੇ ਸਾਰੇ ਜਿਹੜੇ ਬਣਾ ਕੇ ਵੀ ਜ਼ਰੂਰ ਦੇਖਿਓ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਰੱਬ ਰਾਖਾ।